ਸਬਜੀ ਸਾਹਿਬੇ ਕਿਉਂ ਕਾ ਸਤ ਨਾਮ ਕਰਤਾ ਪੁਰਖ ਨਿਰ ਪਉ ਨਿਰਵੈ ਅਕਾਲ ਮੂਰਤ ਜੁਨੀ ਸੈਪੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚਣਾ ਹੋਵੇ ਜੇ ਸੋਚੀ ਲਖਵਾਰ ਚੁੱਪੈ ਚੁੱਪ ਨਾ ਹੋਵੇ ਜੇ ਲਾਇ ਰਹਾ ਅਲੀ ਬਤਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪਰੀਆਂ ਭਾਰ ਸਹਿਨ ਸਿਆਨ ਪਾ ਲਖ ਹੋਏ ਤੈ ਇੱਕ ਨ ਚੱਲੇ ਨਾਲ इस चारा हुई है कि कूड़ा टूटा पाल हुकमर जाई चलना नानक लिखिया नाल हुकमे होवना कारौ हुकम ना केहा जाई हुकमे होवन जी हुकम ले वडियाई हुकमे उत्तम नीचो हुकम लिख दुखसु को पाई है इकना हुकमे बक्सिस इक हुकमे सदा पवाई है हुकमे अंदर सबको बाहर हुकम ना कोई नानक हुकमे जेब हो जाता हम में ना कोई गावे को तान होवे किसे तान गावे को दा जाने निशान ਗਾਵੈ ਕੋ ਗੁਣ ਵਡਿਆਈਆ ਚਾਰ ਗਾਵੈ ਕੋ ਵਿਦਿਆ ਵਿਖੰਬੀਚਾਰ ਗਾਵੈ ਕੋ ਸਾਜਿ ਕਰੇ ਤਨਿ ਖੇਹ ਗਾਵੈ ਕੋ ਜੀਅ ਲੈ ਫਿਰਿ ਦੇਹ ਗਾਵੈ ਕੋ ਜਾਪੈ ਤਿਸੈ ਦੂਰਿ ਗਾਵੈ ਕੋ ਵੇਖੈ ਆਦਿ ਰਾਹੁ ਦੂਰਿ ਕਥਨਾ ਕਥੀ ਨ ਆਵੈ ਤੋਟਿ ਕਥਿ ਕਥਿ ਕਥੀ ਕੋਟੀ ਕੋਟਿ ਕੋਟਿ ਦੇਂਦਾ ਦੇਹਿ ਲੈਂਦੇ ਥਕਿ ਪਾਹਿ ਜੁਗਾ ਜੁਗੰਤਰਿ ਖਾਹੀ ਖਾਹੀ ਹੁਕਮੀ ਹੁਕਮਿ ਚਲਾਏ ਰਾਹੁ ਨਾਨਕ ਬਿਖਸੈ ਵੇਪਰਵਾਹੁ ਸਾਚਾ ਸਹਿਬ ਸਾਚਨਾ ਹੈ ਆਖਿਆ ਪਾਓ ਪਰ ਆਖਿਆ ਮੰਗੇ ਦੇ ਦੇ ਦਤ ਕਰੇ ਦਤਾਰ ਫੇਰ ਕਿ ਅੱਗੇ ਰੱਖੀ ਹੈ ਜਿਤਦੀ ਸਹਿ ਦਰਬਾਰ ਮੋਕੇ ਬੋਲਨ ਬੋਲੀ ਹੈ ਜਿਤਸੁਨ ਤਰੇ ਪਿਆਰ ਅੰਮ੍ਰਿਤ ਵੇਲਾ ਸਚੁ ਨਾਮ ਵੜਿਆਈ ਵਿਚਾਰ ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ ਨਾਨਕ ਕਹਿਵੇ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪਨੇ ਰੰਝਨ ਸੋਇ ਜਿਨ세 ਵਿਆਥਿਨ ਪਾਇਆ ਮਾਨਾ ਨਾਨਕ ਗਾਵਿਆ ਗੁਣੀ ਨਿਧਾਨ ਗਾਵਿਆ ਸੁਨਿਆ ਮਨ ਰਖਿਆ ਭਾਉ ਦੁੱਖ ਪਰ ਹੱਸੂ ਕਰ ਲੈ ਜਾਏ ਗੁਰਮੁਖ ਨਾਦਨ ਗੁਰਮੁਖ ਵੇਦੰ ਗੁਰਮੁਖ ਰੇਹਾ ਸਮਾਈ ਗੁਰਇਸਰ ਗੁਰ ਗੋਗਰ ਕ ਬਰਮਾ ਗੁਰ ਪਾਰਬਤੀ ਮਾਈ ਜਿਉ ਜਾਣਾ ਅੱਖਾਂ ਨਹੀਂ ਕਹਿਣਾ ਕਥਨ ਨਾ ਜਾਏ ਗੁਰਾ ਇੱਕ ਦੇਵ ਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਤੀਰਥ ਨਾਵਾਂ ਜੇ ਤਿਸ ਭਾਵਾਂ ਮਿਨ ਭਾਣੇ ਕੇ ਨਾਈ ਕਰੀ ਜੇ ਤਿਸ ਈਠੂ ਪਾਈ ਵੇਖਾ ਮਨ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੈਿਕ ਗੁਰ ਕੀ ਸਿਖ ਸੁਨੀ ਗੁਰ ਇਕ ਦੇਵ ਜਾਈ ਸਭਨਾਂ ਜੀਆਂ ਕਾਇਕ ਦਾਤਾ ਸੋਮੈ ਵਿਸਰਨਾ ਜਾਈ ਜੇ ਜੁਗ ਚਾਰੇ ਯਾਰ ਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀਐ ਨਾਲ ਤਲੇ ਸਭ ਕੋਏ ਚੰਗਾ ਨਾ ਰਖਾਇ ਕੇ ਜਸ ਕੀਰਤ ਜਗਲੇ ਜੇ तिस ਨਦਰ ਨਾ ਆਵੇ ਤਾ ਬਾਤ ਨ ਪੁੱਛੈ ਕੇ ਕੀਟਾ ਅੰਦਰ ਕੀਟਕਾਰ ਦੋਸਤੀ ਦੋਸਤਰੇ ਨਾਨਕ ਨਿਰਗੁਨ ਗੁਣ ਕਰੇ ਗੁਣਵੰਤੇ ਆ ਗੁੰਦੇ ਤੇਹਾ ਕੋਈ ਨਾ ਸੂਜੀ ਜੇ तिस ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਧਵਲਾ ਆਕਾਸ ਸੁਣਿਆ ਦੀਪ ਲੋ ਪਾਤਾਲ ਸੁਣਿਆ ਪਵਨ ਸਕੈ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਲੋਕ ਪਾਪ ਕਾ ਨਾਸ ਸੁਣਿਆ ਈਸਾ ਬਮਾ ਇੰਦ ਸੁਣਿਆ ਮੁਖ ਸਲਾਹਨ ਮੰਦ ਸੁਣਿਆ ਜੋਗ ਜੁਗਤਨ ਭੇਦ ਸੁਣਿਆ ਸਾ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੋਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਅਠਸਠ ਕਾ ਇਸਨਾਨ ਸੁਨਿਆ ਪੜਪੜ ਪਾਵੈ ਮਾਨ ਸੁਨਿਆ ਲੱਗੇ ਸੈਸ ਧਿਆਨ ਨਾਨਕ ਪਕਤਾ ਸਦਾ ਵੀਗਾ ਸੁਨਿਆ ਦੋਖ ਪਾਪ ਕਾ ਨਾਸ ਸੁਨਿਆ ਤਰਾ ਗੁਨਾਕੇਗਾ ਸੁਨਿਆ ਸੇਖ ਪੀਤ ਪਾਤਸਾ ਸੁਨਿਆ ਹੰਦੇ ਪਾਵੈ ਰਾ ਸੁਨਿਆ ਹਾਥ ਹੋਵੇ ਅਸ ਕਾ ਨਾਨਕ ਪਕਤਾ ਸਦਾ ਵੀਗਾ ਸੁਨਿਆ ਦੋਖ ਪਾਪ ਕਾ ਨਾਸ ਮੰਨੇ ਕੀਕਤ ਕਹੀ ਨਾ ਜਾਏ ਜੇ ਕੋ ਕਹਿ ਪਿਛੇ ਪਿਛਤਾਏ ਕਾਗਜ਼ ਕਲਮ ਨਾਲ ਲਿਖਾ ਨਾਰ ਮੰਨੇ ਕਬਹ ਕਰਨ ਵਿਚਾਰ ऐसा नाम निरंजन होए जेको मन जाने मन कोए मन्ने सुरत होवे मन बुद्ध मन्ने सगल पवन की सुद्ध मन्ने मो चोटाना खाये मन्ने जमके साथ ना जाए ऐसा नाम निरंजन होए जेको मन जाने मन कोए मन्ने मारक ठाक ना पाए मन्ने पच्चो प्रगट जाए मन्ने मग्ना चले पन्थ मन्ने तरम चेती सन्मान दो ऐसा नाम निरंजन होए जेको मन जाने मन कोए ਮੰਨੇ ਪਾਵੇ ਮੌਕ ਦਵਾਰ ਮੰਨੇ ਪਰਵਾ ਰ ਐਸਾਦਾਰ ਮੰਨੇ ਤਰੇ ਤਾਰੇ ਗੁਰਸਿੱਖ ਮੰਨੇ ਨਾਨਕ ਪਵੈ ਨਾ ਪੀਕ ਐਸਾ ਨਾਮ ਦੇ ਰੰਜਨ ਹੋਏ ਜੇ ਕੋ ਮੰਜਾ ਨੇ ਮਨ ਕੋਏ ਪੰਚ ਪ੍ਰਮਾਨ ਪੰਚ ਪ੍ਰਦਾਨ ਪੰਜੇ ਪਾਵੇ ਦਰਗਹਿ ਮਾਨ ਪੰਜੇ ਸੋਏ ਦਾਰਾ ਜਾਨ ਪੰਚਾ ਕਾ ਗੋ ਰੇਕ ਤਿਆਨ ਦੇਖੋ ਕਹਿ ਕਰੇ ਵਿਚਾਰ ਕਰਤੇ ਕਿਆ ਕਰਨੇ ਨਹੀਂ ਸਵਾਰ ਤੋਲ ਤਰਮ ਦਿਆ ਕਾ ਪੂਤ ਸੰਤੋਖਤਾ ਪ੍ਰਕਿਆ ਜਿੰਜੋਤ ਜੇ ਕੋ ਬੋਜ ਹੋਵੇ ਸਚਿਆਰਤਾ ਵਾਲਾ ਉੱਪਰ ਕੀਤਾ ਭਾਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਾਲ ਤਲੇ ਕਵੰਜੋਰ ਜੀ ਜਤ ਰੰਗਾ ਕੇ ਨਾਮ ਸਮਨਾ ਲਿਖਿਆ ਬੜੀ ਕਲਾਮ ਇਹ ਲੇਖਾ ਲਿਖ ਜਾਣਾ ਕੋਈ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਨ ਸਵਾਲੀਆ ਰੂਪ ਕੀਤੀ ਦਾ ਜਾਣੇ ਕੌਣ ਕੂਤ ਕੀਤਾ ਪਸਾਓ ਇੱਕ ਕਵਾ ਤਿਸਤੇ ਹੋਏ ਲਖ ਦਰਿਆਓ कुदरत कव कहाँ विचार वारिया न जामै जो तुद पावै साई पलीकार तू सदा सलामत निरंकार असंख जप असंख पाओ असंख पूजा असंख तपताओ असंख ग्रंथ कुवेद पाठ असंख जोगमन रहे उदास असंख भक्त गुण ज्ञान विचार असंख सत्य असंख दातार असंख सोरमा पक्ष सार असंख बुलाए तार कुदरत कम कहाँ विचार वारिया न जो तुद पावै साई पलीकार तू सदा सलामत निरंकार ਅਸੰਖ ਮੋਰਾ ਕਾਂਦ ਕੋਰ ਅਸੰਖ ਚੋਰ ਹਰਾਮ ਕੋਰ ਅਸੰਖ ਮਲਕਰ ਜਾਏ ਜੋਰ ਅਸੰਖ ਗਲੜ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੋੜਿਆ ਕੋੜੇ ਫੇਰਾਏ ਅਸੰਖ ਮੇਸ਼ ਮਲਪਖ ਖਾਏ ਅਸੰਖ ਨਿੰਦਕ ਸਿਰ ਕਰੇ ਪਰ ਨਾਨਕ ਨੀਚ ਕੈ ਵਿਚਾਰ ਵਾਰਿਆ ਨ ਜਾਮੈਂ ਏਕ ਵਾਰ ਜੋਤੁ ਤੁਧ ਪਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਸੰਖਤਾ ਵਗਮ ਗਮਾ ਸੰਖਲੋ ਅਸੰਖ ਐਸਿਰ ਪਾਰ ਹੋਏ ਅਖਰੀ ਨਾਮ ਖਰੀ ਸਾਲਾ ਅਖਰੇ ਗਿਆਤ ਗੀਤ ਗੁਰਗਾਹ ਅਖਰੇ ਲਿਖਨ ਬੋਲਨ ਬਾਨ ਅਖਰਾ ਸਿਸਮਜੋਗ ਵਖਾਨਾ ਜਿੰਨੇ ਲੇਕੇ ਤਿਸ ਨਾਏ ਜੀ ਫਰਮਾਇ ਤਿਵਤੀ ਪਾਏ ਜੇਤਾ ਕੀਤਾ ਤੇਤਾ ਨਾਮੇ ਨਾਵੇਂ ਨਾਏ ਕੋਥਾਉ ਕੁਦਰਤ ਕਮਨ ਕਹਾ ਵਿਚਾਰ ਵਾਰਿਆ ਨਾ ਜਾਮੇ ਏਕ ਵਾਰ ਜੋਤ ਤੁਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਪਰਿਆ ਹੱਥ ਪੈਰ ਤੰਦੇ ਪਾਣੀ ਤੋਤੇ ਉਤਰਸ ਕੇ मूत पलीती होए दे साबुन लई आओ तये तो भरिया मत पापा कह तो औोपै नावे कह रंग पन्नी पापी आख नाए कर का लिख लै जाओ आपे भी जापे खाओ नानक हुमी आवो जाओ तीर्थ तप दया दान जेको पावे तिलका मान सुनिया मनिया मन किता पाओ अंतरगत तीर्थ मन लाओ गुण तेरे मैं ना ही कोय विनगुन किते भगत न हो सुस आथ बाणी सत सतु सदा मन चाओ ਕਵਨ ਸੁਇਲਾ ਵਕਤ ਕਵਨ ਕਵਨ ਤਿੱਤ ਕਵਨ ਵਾਰ ਕਵਨ ਸਰੋਤੀ ਮਹਾ ਕਵਨ ਜਿਤ ਹੋਆ ਕਾਰ ਰੇ ਨਾ ਪਈਆ ਪੰਟ ਦੀਜੇ ਹੋਵੇ ਲੇਖ ਪੁਰਾਨ ਵਕਤ ਨਾ ਪਾਇ ਔਕਾਦੀਆ ਜੇ ਲਿਖਣ ਲੇਖ ਪੁਰਾਨ ਤਿੱਤ ਵਾਰ ਨਾ ਜੋਗੀ ਜਾਨ ਰਤਮਾ ਨਾ ਕੋਏ ਜਹ ਕਰਤਾ ਸੀ ਠੀਕੋ ਸਾਜੇ ਆਪਿਆ ਜਾਣੇ ਸੋਏ ਕਿਵ ਕਰ ਆਖਾ ਕਿਸਾ ਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਕਨ ਸੌਕੂ ਆਖੇ ਇੱਕ ਦੇ ਇੱਕ ਸਿਆਣਾ ਵੱਡਾ ਸਹਿ ਵੱਡੀ ਨਹੀਂ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅਗੇ ਗਿਆਨ ਸੋਹੈ ਪਤਾ ਲਾ ਪਤਾ ਲਖ ਗਾਸਾ ਗਾਸ ਓੜ ਕੋੜਕ ਪਾਥਕੇ ਵੇਦ ਕੈਨਿਕ ਬਾਤ ਸੈਸ 18 ਕੈਨਕ ਤੇਬਾ ਅਸਲ ਇਕਤਾਤ ਲੇਖ ਹੋਇ ਤਾ ਲਿਖੀਏ ਲੇਖ ਹੋਏ ਵਿਨਾਸ਼ ਨਾਨਕ ਵੱਡਾ ਆਖੀਏ ਆਪੇ ਜਾਣੇ ਆਪ ਸਾਲਾਈ ਸਾਲਾ ਇੱਤੀ ਸੋਤਨ ਪਾਇਆ ਨਦੀਆਂ ਤੇ ਵਾਪਵੇਂ ਸੰਬੰਧ ਨਾ ਜਾਣੀਐ ਸੰਬੰਧ ਸਾ ਸੁਲਤਾਨ ਗिरा ਸੇਤੀ ਮਾਲਤਾਨ ਕੀੜੀ ਤੁੱਲਣਾ ਹੋਵਣੀ ਜੇ ਤਿਸ ਮਨੋਨਾ ਵਿਸਰੈ ਅੰਤਨਾ ਸਿਫਤੀ ਕੈ ਨ ਅੰਤ ਅੰਤਨਾ ਕਰਨ ਦੇ ਨ ਅੰਤ ਅੰਤਨਾ ਵੇਖਣ ਸੋ ਨ ਅੰਤ ਅੰਤਨਾ ਜਾਪੇ ਕਿਆ ਮਨ ਮੰਤ ਅੰਤਨਾ ਜਾਪੇ ਕੀਤਾਕਾਰ ਅੰਤਨਾ ਜਾਪੇ ਪਾਰਾਵਾਰ ਅੰਤ ਕਾਰਨ ਕੇਤੇ ਬਿ ਲਾਏ ਤਾਂ ਕਿ ਅੰਤ ਨਾ ਪਾਏ ਜਾਏ ए हो अंत न जाने कोए बोता कि ये बोता होए वड्डा सहब ऊंचा थाऊ ऊची ऊपर ऊंचा ना एवड ऊंचा होवे कोए तिसुचे को जाने सोए जेवड़ आप जाने आप आप नानक नजरी करमी दात बोता करम लिखे आ जाए वड्डा दाता तिन तमाए एके मंगे मंगए जोत पर केते गंत नहीं विचार केते खबटू टेवे कार केते ले मुकर पाए केते मोरा खाइ गाए ਕਿਤੇ ਅਦੋਖ ਭੋਗ ਸਦਮਾਰ ਏ ਭੀ ਦਾਤਰੀ ਦਾ ਤਾਰ ਮੰਦ ਕਲਾਸੀ ਪਾਣਾ ਹੋਏ ਹੋਰ ਆਖ ਨਾ ਸਕੈ ਕੋਏ ਜੇ ਕੋ ਖਾਈ ਅੱਖ ਨ ਪਾਏ ਉਹ ਜਾਣਾਂ ਜੇਤੀ ਮੋਖ ਆਏ ਆਪੇ ਜਾਣੇ ਆਪੇ ਦੇ ਅੱਖੇ ਤੇ ਪੀ ਕਈ ਕੇ ਇਸਨੂੰ ਬਖਸੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਾ ਅਮੋਲ ਗੋਨਾ ਮਲਵਾ ਪਾਰ ਮਲਵਾ ਪਾਰਿਆ ਮਲ ਪੰਡਾਰ ਅਮੋਲ ਆਵੇ ਮੋਲ ਲੈ ਜਾਏ ਅਮੁੱਲ ਪਾਇ ਮੋਲਾ ਸਮਾਏ ਅਮੁੱਲ ਤਰਮਾ ਮੋਲਦੀਵਾਨ ਅਮੁੱਲ ਤੋਲਾ ਮੁੱਲ ਪਰਵਾਨ ਅਮੁੱਲ ਬਖਸ਼ੀ ਸਮੁੱਲ ਨਿਸਾਨ ਅਮੁੱਲ ਕਰਮਾ ਮੁੱਲ ਫਰਮਾਨ ਅਮੁੱਲ ਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਿਵਲਾਏ ਆਖੇ ਵੇਦ ਪਾਠ ਪ੍ਰਾਨ ਆਖੇ ਪੜੇ ਕਰੇ ਵਿ ਗਿਆਨ ਆਖੇ ਵਰ ਮੈਂ ਆਖੇ ਇੰਦ ਆਖੇ ਗੋਪੀ ਤੈਗੋ ਬਿੰਦ ਆਖੇ ਇਸਰ ਆਖੇ ਸਿੱਧ ਆਖੇ ਕਹਤੇ ਕੀਤੇ ਬੁੱਧ ਆਖੇ ਦਾਣਾ ਵਾਖੇ ਦੇਵ ਆਖੇ ਸੁੰਨਰ ਮੁੰਜਨ ਸੇਵ केते आखे आखन पाए केते कह के कह के उठ उठ जाए एते किते होर करे ताक न सके के ही के जेवड़ पावे तेवड़ होए नानक जाने साचा सोए जे को आखे बोल बिगाड़ ता लिखिया सिरगा वारा गवार सोदर के आ सोकर के आ चित बै सर्व संभाले वाजे नाद अनेक संखा केते वावन हारे केते राग परिसो कहियन केते गावन हारे ਗਾਵੇ ਤੋਨ ਪਵਨ ਪਾਣੀ ਬੈਸ ਅੰਤਰ ਗਾਵੇ ਰਾਜਾ ਧਰਮ ਦਵਾਰ ਹੈ ਗਾਵੇ ਚਿੱਤ ਗੁਪਤ ਲਿਖ ਜਾਣ ਲੈ ਲਿਖ ਲਿਖ ਧਰਮ ਵਿਚਾਰ ਹੈ ਗਾਵੇ ਇਸਾ ਬਰਮਾ ਦੇਵੀ ਸੋਹਣ ਸਦਾ ਸਵਾਰ ਹੈ ਗਾਵੇ ਇੰਨੇ ਦਸਨ ਬੈਠੇ ਦੇਵ ਧਿਆਨ ਨਾਲ ਹੈ ਗਾਵੇ ਚਿੱਧ ਸਮਾਧੀ ਅੰਦਰ ਗਾਵਨ ਚਤ ਵਿਚਾਰ ਹੈ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰ ਹੈ ਗਾਵਨ ਪੰਡਤ ਪਨਰ ਖੀਸਰ ਜੁਗ ਜੁਗ ਵੇਦਾਂ ਨਾਲ ਹੈ ਗਾਵੈ ਮੋਹਣੀਆਂ ਮਨਮੋਹਨ ਸੁਰਗਾ ਮਛੁ ਪਿਆਲੇ ਗਾਵਣੁ ਰਤਨੁ ਪਾਏ ਤੇਰੇ ਅਠਸਠ ਤੀਰਥ ਨਾਲੇ ਗਾਵੈ ਯੋਧ ਮਹਾਬਲ ਸੋਰਾ ਗਾਵੈ ਖਾਣੀ ਚਾਰੇ ਗਾਵੈ ਖੰਨ ਮੰਡਲ ਪਰ ਭੰਡਾ ਕਰ ਕਰ ਰੱਖੇ ਤਾਰੇ ਸੇ ਤੁਨੋ ਗਾਵੈ ਜੋਤਿ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਗਾਵਨ ਸੇ ਮੈਂ ਚਿਤ ਨਾਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸਾਚਾ ਸਾਚੀ ਨਾਈ ਹੈ ਭੀ ਹੋਸੀ ਜਾਇ ਨਾ ਜਾਸੀ ਰਚਨਾ ਜਿਨਿ ਰਚਾਈ रंगी रंगी पाती जिनसी माया जिनो पाई कर कर करकर कीता अपना ज्योतिष भावै सोई करजी हुक्म न करना सो पासा पाशाह शाहपात साहेब नानक रह जाई मंदा संतोख सरम पर झोली त्यान की कर प्रभूत किंथा काल कुआरी क्या जुक्त डंडा परतीत ਆਈ ਪੰਤੀ ਸਗਲ ਜਮਾਤੀ ਮਨ ਜੀ ਤੇਜਕ ਜੀਤ ਆਦੇਸ தி ਸਾਦੇਸ ਆਧਾ ਨੀਲ ਨਾਦ ਨਾਹਤ ਜੁਗ ਜੁਗ ਇੱਕੋ ਵੇਸ ਪੁਕਤ ਗਿਆਨ ਦੇ ਆ ਭੰਡਾਰਨ ਕਰ ਕਰ ਵਾਜੈ ਨਾਦ ਆਪਨਾਥ 나ਥੀ ਸਭ ਜਾ ਕੀ ਦਿੱਸਿ ਦੇ ਅਵਰਾ ਸਾਦ ਸਜੋਗ ਜੋ ਇਹ ਦੇ ਕਾਰ ਚਲਾਵੈ ਲੇਖਿਆ ਵੈ ਪਾਗ ਆਦੇਸ தி ਸਾਦੇਸ ਆਧਾ ਨੀਲ ਨਾਦ ਨਾਹਤ ਜੁਗ ਜੁਗ ਇੱਕੋ ਵੇਸ ਇਕਾ ਮਾਇ ਜੁਗਤ ਵੈ ਤਿੰ ਚਲੇ ਪਰਮਾਨ ਇਕ ਸੰਸਾਰੀ ਇਕ ਭੰਡਾਰੀ ਇਕ ਲੈ ਦੀ ਬਾਨ ਜੀਤਿਸ ਪਾਵੈ ਤੇ ਵਚਲਾਵੈ ਜਿਵ ਹੋਵੈ ਫਰਮਾਨ ਉਹ ਵੇਖਿਆ ਉਹਨਾਂ ਨਦਰ ਨਾ ਆਵੈ ਬੋਤਾਏ ਵੀ ਡਾਨ ਆਦੇਸ ਤਿਸ ਆਦੇਸ ਆਧ ਨੀਲ ਨਾਦ ਨਾ ਹਜੂ ਜੁਗ ਇੱਕੋ ਵੇਸ ਅਸਨ ਲੋਇ ਲੋਇ ਪੰਡਾਰ ਜੋ ਕਿਸ਼ ਪਾਇਓ ਸੇ ਇੱਕਾ ਵਾਰ ਕਰ ਕਰ ਵੇਖੈ ਸਿਰਜਨਹਾਰ ਨਾਨਕ ਸੱਚੇ ਕੀ ਸਾਚੀ ਕਰ ਆਦੇਸ ਤਿਸ ਆਦੇਸ ਆਧ ਨੀਲ ਨਾਦ ਨਾ ਹਜੂ ਜੁਗ ਇੱਕੋ ਵੇਸ ਇਕ ਦੋ ਜਿਬੋ ਲਖ ਹੋਵੇ ਲਖ ਹੋਵੇ ਲਖ ਵੀਸ ਲਖ ਲਖ ਢੇੜਾ ਆਖੀਆ ਏਕ ਨਾਮ ਜਗਦੀਸ ਇਤਰਾ ਪਤਪੌੜੀ ਐ ਚਰਿਆ ਹੋਵੇ ਕੀਸ ਸੋਨ ਗਲਾ ਆਕਾਸ ਕੀ ਕੀਤਾ ਈ ਰੀਸ ਨਾਨਕ ਨਦਰੀ ਪਾਈਐ ਕੋੜੇ ਕੋੜੇ ਠੀਸ ਅਖਨ ਜੋਰ ਚ ਪੈਣਾ ਜੋਰ ਨਾ ਮੰਗਨ ਦੇ ਨਾ ਜੋਰ ਜੋਰ ਨਾ ਜੀਵਨ ਮਰਨਾ ਜੋਰ ਜੋਰ ਨਾ ਰਾਤ ਮਾਲ ਮਨਸੋਰ ਜੋਰ ਨਾ ਸੁੱਤੇ ਗਿਆਨ ਵਿਚਾਰ ਜੋਰ ਨਾ ਜੁਕਤੀ ਛੋਟਾ ਸੰਸਾਰ ਜਿਸ ਆਪ ਦੁਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁੱਤੀ ਤਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤਿਸ ਵਿੱਚ ਜੀ ਯੁਕਤ ਕੇ ਰੰਗ ਤਿੰਕੇ ਨਾਮ ਨਿਕ ਅਨੰਤ ਕਨਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਤਿੱਥੇ ਸੋਨ ਪੰਚ ਪਰਮਾਨ ਨਦਰੀ ਕਰਮ ਪਵੈਨੀ ਸਾਨ ਕੱਚ ਪਕਾਈ ਉਥੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕਾਇਓ ਤਰਮ ਗਿਆਨ ਖੰਡ ਕਾ ਅਖੇ ਕਰਮ ਕਿਤੇ ਪੰਨ ਪਾਣੀ ਵੇਸ ਅੰਤਰ ਕਿਤੇ ਕਾਂ ਮੇਸ ਕਿਤੇ ਬੰਮਾ ਕਟੜਿਆ ਰੂਪ ਰੰਕੇ ਵੇਸ ਕਿਤਿਆ ਕਰਮ ਭੂਮੀ ਮੇਰ ਕਿਤੇ ਕਿਤੇ ਤੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿਧ ਬੁੱਧ ਨਾਥ ਕਿਤੇ ਕਿਤੇ ਦੇਵੀ ਵੇਸ ਕਿਤੇ ਦੇਵ ਦਵਨ ਮੁਨ ਕਿਤੇ ਕਿਤੇ ਰਤਨ ਸਮੁੰਦ ਕਿਤਿਆ ਖਾਣੀ ਕਿਤਿਆ ਬਾਣੀ ਕਿਤੇ ਪਦ ਨਰਿੰਦ ਕਿਤਿਆ ਸੁੱਤੀ ਸੇਵਕ ਕਿਤੇ ਨਾਨਕ ਅੰਤਨ ਅੰਤ ज्ञान कं में ज्ञान प्रचंड तिथे ना विनोद सर्म खांड की बाणी रूप तिथे घाट करिया बोत अनूप ताकि अगला कथिया न जाए जेको कह पिछय पछताए तिथे कड़िया सुरतमाना बुद्ध तिथे कड़िया सरा सदाकी सुद्ध करम की बाणी जोर तिथे और न कोई होर तिथे योद महाबल सुर तिन में राम रहा भरपूर तिथे सीतो सीता मामाए ताकि रूप न कतने जाए ਨਵ ਮਰੀਨਟ ਹਾਗਿਆ ਜਾਏ ਜਿਨਕੇ ਆਰੰਭ ਸੇ ਮਨਮਾਇ ਤਿੱਥੇ ਭਗਤ ਵਸੇ ਕਹਿ ਲੋਏ ਕਰੇ ਨਾਨਕ ਸਚਾ ਮਨ ਸੋਏ ਸੱਚ ਖੰਡ ਵਸੇ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿੱਥੇ ਖੰਡ ਮੰਡਲ ਪ੍ਰਬੰਧ ਜੇ ਕੋ ਕਥੇ ਤਾ ਅੰਤ ਨਾ ਅੰਤ ਤਿੱਥੇ ਲੋ ਲੋ ਕਰ ਜਿਜਿਕ ਹੁਕਮ ਤਿ ਵੈ ਤੇ ਵਿਕਾਰ ਵੇਖੈ ਵਿਕਸ਼ਿਆ ਕਰ ਵਿਚਾਰ ਨਾਨਕ ਕਥਨਾ ਕਲਰਾ ਸਾਰ ਜਤ ਭਾਰਾ ਤੀਜ ਸੁਨਿਆਰ ਅਹਨ ਮਤ ਵੇਦ ਅਧਿਆਰ ਪੋਖਲਾ ਅਗਨ ਦਪਤਾਓ ਪੰਡਾ ਪਉ ਅਮ੍ਰਿਤ ਢਾਲ ਕੜਿਆ ਸਬਦ ਸਿਚੀ ਟਕਸਾਲ ਜਿੰਕੋ ਨਦਰ ਕਰੰਤ ਇਨਕਾਰ ਨਾਨਕ ਨਦਰਿ ਨਦਰਿ ਨਿਹਾਲ ਅਸ ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਦੈ ਦਾਈ ਦਾਇਆ ਖੇ ਲੈ ਸਗਲ ਦਗਤ ਚੰਗਿਆਈਆਂ ਬੁਰੀਆਂ ਵਾਜੇ ਤਰਮ ਹਦੂਰ ਕਰਮੇ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਜਿਨਨੇ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ